ਜਿੱਥੇ ਜਾਂਦਾ ਸੀ ਬਹੁ ਮਜੀਠੀਏ ਨੂੰ ਕੋਈ ਹੱਥ ਪਾ ਕੇ ਰਾਜੀ ਸੀ ਤੁਸੀਂ ਸਮਝਦੇ ਹੋ ਮੈਂ ਕਹਤਾ ਉਹ ਤੂੰ ਨਹੀਂ ਪਾਉਣ ਜੋਗਾ ਮੈਨੂੰ ਹੱਥ ਅਸਲ ਸਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੁਰੂ ਦਾ ਆਸ਼ੀਰਵਾਦ ਰਵੇ ਕਿ ਇਹਨਾਂ ਟੁੱਟੀਆਂ ਸਰਕਾਰਾਂ ਦੀ ਮਜੀਠੀਏ ਨੂੰ ਪਹਿਲਾਂ ਚੜੀ ਲੱਥੀ ਸੀ ਤੇ ਨਾਲ ਅੱਜ ਚੜੀ ਲੱਥੀ ਹੈ ਬੋਲੇ ਸੋਨਹਾਰਾ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਪੰਜਾਬ ਦਾ ਇਤਿਹਾਸ ਪੜਨੋ 2% ਆਬਾਦੀ ਦੀ ਜੇ ਅੱਜ ਗੂੰਜਾ ਇਸ ਦੁਨੀਆ ਚ ਪੈਂਦੀ ਆ ਨਾ ਸਿਰਫ ਇਸ ਲਈ ਪੈਂਦੀ ਆ ਕਿ ਤੁਸੀਂ ਝੁਕਣ ਵਾਲੇ ਨਹੀਂ ਤੁਸੀਂ ਦਬਣ ਵਾਲੇ ਨਹੀਂ ਦਿੱਲੀ ਦੇ ਲੋਕ ਨਹੀਂ ਡਿਕਟੇਟ ਕਰ ਸਕਦੇ ਤੁਹਾਨੂੰ ਕਿਵੇਂ ਪੰਜਾਬ ਚੱਲ ਇਹ ਠੀਕ ਹੈ ਕੀ ਛੋਟੇ ਚ ਨਾਰਾਜ਼ ਕੀਆ ਸੰਜਨੀਆ ਵੀ ਪਹਿਲਾ ਪਾਰਟੀਆਂ ਜਿਨ੍ਹਾਂ ਨੂੰ ਪੰਜਾਬ ਚ ਤੁਸੀਂ ਸੇਵਾ ਬਖਸ਼ੀਆ ਮਗਰ ਤੁਸੀਂ ਆਪਾ ਜਿਹਨੂੰ ਬਦਲਾਵ ਦੇ ਨਾਅ ਉਤੇ ਲਿਆਏ ਸੀ ਉਹਨਾਂ ਦੇ ਕੰਮ ਵੀ ਵੇਖ ਲਓ ਤਾਂ ਸਾਰਿਆਂ ਇਹਨੂੰ ਬਾਹਰ ਟੱਪ ਗਏ ਔਰ ਕੇਜਰੀਵਾਲ ਸਾਹਿਬ ਦਾ ਇੱਕੋ ਇੱਕ ਏਜੰਡਾ ਹੈ ਜਿਵੇਂ ਪੰਜਾਬ ਦੀ ਲੁੱਟ ਖਸੁੱਟ ਕਰਕੇ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਕਿਵੇਂ ਮੈਂ ਆਪ ਦਾ ਸਿੱਕਾ ਦੇਸ਼ ਦੁਨੀਆ ਚ ਚਲਾਵਾ ਸਿਰਫ ਉਥੇ ਤੱਕ ਜੂਰ ਲੱਗਿਆ ਅੱਜ ਪੰਜਾਬ ਤੇ ਕੀ ਲਾਅ ਐਂਡ ਆਰਡਰ ਦੇ ਕੋਈ ਹਾਲਾਤ ਨਹੀਂ ਬਾਰਡਰ ਸਟੇਟ ਐ ਅੱਜ ਪੰਜਾਬ ਤੇ 7.4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਪੰਜਾਬ ਕੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲੀ ਜਿਸ ਹਿਸਾਬ ਨਾਲ ਇਹਨਾਂ ਨੇ ਗੱਲ ਕੀਤੀ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਦੀ ਔਰ ਸੁਣਵਾਈ ਹੋਈ ਕੱਚੇ ਤੋਂ ਪੱਕੇ ਹੋਏ ਜਿਹੜੀ ਗੱਲ ਕਰਦੇ ਸਨ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਜਿਹੜਾ ਪੰਜਾਬ ਦੇ ਮੁਲਾਜ਼ਮ ਤੇ ਤਨਖਾਹ ਸਭ ਤੋਂ ਵੱਧ ਹੁੰਦੀ ਸੀ ਆਧਾਰਨ ਦਿੱਤਾ ਜਾਂਦਾ ਸੀਗਾ ਕਿ ਪੰਜਾਬ ਦਾ ਮੁਲਾਜ਼ਮ ਸਭ ਤੋਂ ਵੱਧ ਧਿਆਨ ਰੱਖਿਆ ਜੇ ਕਿਸੇ ਸਰਕਾਰ ਨੇ ਰੱਖਿਆ ਤੇ ਪੰਜਾਬ ਦੇ ਮੁਲਾਜ਼ਮਾਂ ਦਾ ਅੱਜ ਸਾਡਾ ਡੀਏ 16% ਦਾ ਫਰਕ ਪੈ ਗਿਆ ਜਿਹੜਾ ਕੇਂਦਰ ਦਿੰਦੀ ਹੈ ਤੇ ਜਿਹੜਾ ਅਸੀਂ ਦਿੰਦੇ ਆ ਮਤਲਬ ਹੌਲੀ ਹੌਲੀ ਹਰ ਪੱਖ ਤੋਂ ਮੈਂ ਜਦ ਪਿੱਛੇ ਜਾ ਰਹੇ ਤੇ ਕੋਈ ਵੈਦ ਯਾਦ ਕਰਾਵੇ ਨਾ ਫਿਰ ਉਹਨੂੰ ਸਿਰਫ ਪਰਚਾ ਮਿਲਦਾ ਹੈ ਜਾਂ ਉਹਨੂੰ ਕੁੱਟਿਆ ਤੇ ਮਾਰਿਆ ਜਾਂਦਾ ਆ ਪਹਿਲਾਂ ਹਮਦਰ ਸਾਹਿਬ ਨਾਲ ਕੀ ਹੋਇਆ ਸੀ ਪਹਿਲਾਂ ਹਮਦਰ ਸਾਹਿਬ ਨੂੰ ਕਿਹਾ ਕੀ ਏ ਜਿਹੜੀ ਸਾਡੀ ਇੱਥੇ ਯਾਦਗਾਰ ਬਣੀ ਆ ਕਰਤਾਰਪੁਰ ਉਦੇ ਬਾਰੇ ਕਹਿੰਦੇ ਸੀ ਜੀ ਕਿ 350 ਕਰੋੜ ਖਾ ਗਏ ਤੇ ਭਗਵੰਤ ਜੀ ਨੇ ਕੀ ਕੁਛ ਟਿੱਪਣੀ ਕੀਤੀ ਸੀ ਸਾਧੂ ਸਿੰਘ ਅਮਰਦਸ ਸਾਹਿਬ ਬਾਰੇ ਤੇ ਮੈਂ ਦੇਖਿਆ ਕਿੱਡਾ ਬੇਸ਼ਰਮ ਬੰਦਾ ਅੱਜ ਜਾ ਕੇ ਉੱਥੇ ਲੰਮਾ ਪਿਆ ਹੁੰਦਾ ਤੇ ਮੁੱਖ ਮੰਤਰੀ ਚਾਹੀਦਾ ਹੈ ਜੇ ਤੂੰ ਉਹ ਗੱਲ ਕੀਤੀ ਸੀ ਤੇ ਫਿਰ ਕੈਮਰਾ ਹੀ ਜਾਉਂਦੇ ਤੇ ਮਤਲਬ ਬਾੜੀ ਦਾ ਸੌਦਾ ਥੋੜਾ ਕਿਸੇ ਨਾਲ ਨਿਪੜੇ ਨਿਪਟ ਜਾਵੇ ਇਉਂਦੋਂ ਗੱਲ ਤੁਸੀਂ ਬਦਲ ਜਾਂਦੇ ਮਤਲਬ ਕਿ ਹਮਦਾਨ ਸਾਹਿਬ ਸੱਚੇ ਸਨ ਤੂੰ ਝੂਠ ਬੋਲਦਾ ਸੀ ਹੁਣ ਉਦੋਂ ਪੰਜਾਬ ਕੇਸਰੀ ਜਗਬਾਨੀ ਵਾਲਿਆਂ ਨਾਲ ਠੀਕ ਸੀ ਹੁਣ ਉਹ ਜਿਹੜੇ ਸਾਡੇ ਸਤਕਾਰਯੋਗ ਨੇ ਜਗਬਾਨੀ ਚੋਪੜਾ ਸਾਹਿਬਾਰੇ ਹੁਣ ਉਹਨਾਂ ਨਾਲ ਪੰਗਾ ਪਾ ਲਿਆ ਮਤਲਬ ਮਸਲਾ ਕੀ ਆ ਉਹਨੇ ਇੱਕ ਆਰਟੀਕਲ ਲਾਤਾ ਪੰਜਾਬ ਦੇ ਹਾਲਾਤਾਂ ਬਾਰੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਿਆ ਕਿ ਭਾਈ ਲੋਕਾਂ ਨੂੰ ਸੱਚ ਨਾ ਦੱਸੋ ਆ ਆਰਟੀਆਈ ਐਕਟੀਵਿਸਟ ਮਾਲਕ ਕੋਇਲ ਕਈ ਪੱਤਰਕਾਰ ਜਿਹੜੇ ਸੱਚ ਬੋਲਦੇ ਉਹਨਾਂ ਤੇ ਪਰਚਾ ਹੁੰਦਾ ਮੇਰੇ ਤੇ ਵੀ ਨਾ ਕੀ ਬਹੁਤ ਕੁਝ ਪਹਿਨਾ ਕਹਿੰਦੇ ਸੀ ਜਿਹੜਾ ਡਰਗ ਦਾ ਹੁਣ ਫੜਿਆ ਤਾਂ ਮੈਨੂੰ ਆਮਦਨ ਤੋਂ ਵੱਧ ਤੇ ਤੇ ਕਹੀ ਜਾਂਦਾ ਡਰਗ ਮੈਂ ਹਸਾਰਾਨ ਹੋ ਗਿਆ ਕਿ ਹੇ ਲੋ ਲਗਿਆ ਸਾਡੇ ਆਲਾ ਕੀ ਠੀਕ ਆ ਤੇ ਅੰਦਰ ਮੈ ਰਿਆਂ ਚੀਕਾ ਏ ਮਾਰੀ ਗਿਆ ਬਾਹਰ ਕੀ ਭਾਈ ਤੂੰ ਮੈਨੂੰ ਅੰਦਰ ਦੇਤਾ ਤਾ ਤੂੰ ਉਹਨਾਂ ਕੰਮ ਭਲੇ ਭਲੇ ਦਾ ਕੰਮ ਨਾ ਕੋਈ ਜਿੱਥੇ ਜਾਂਦਾ ਸੀ ਬਹੁ ਮਜੀਠੀ ਇਹਨੂੰ ਕੋਈ ਹੱਥ ਪਾ ਕੇ ਰਾਜੀ ਸੀ ਤੁਸੀਂ ਸਮਝਦੇ ਮੈਂ ਪਾਤਾ ਉਹ ਤੂੰ ਨਹੀਂ ਪਾਉਣ ਜੋਗਾ ਮੈਨੂੰ ਹੱਥ ਇਹ ਜਿਹੜੀ ਪੁਲਿਸ ਬੋਰਡ ਨੂੰ ਤੂੰ ਡਰਾਉਣਾ ਨਾ ਜਿਵੇਂ ਅੱਜ ਵੀ ਸਸਪੈਂਡ ਕੀਤੇ ਆ ਜੇ ਤੇਰੇ ਅੱਖੇ ਕੋਈ ਨਾ ਲੱਗੇ ਅੱਤ ਤਾਂ ਮੇਤਰਾ ਤੈਨੂੰ ਮੈਂ ਪਾਉਂ ਹਾਂ ਔਰ ਭਾਉ ਇਸ ਲਈ ਕੋਈ ਮੇਰੀ ਜਾਤੀ ਕੋਈ ਵੀ ਤੇਰੇ ਨਾਲ ਇਹਦਾ ਸਮਝ ਨਹੀਂ ਮੇਰੀ ਕੋਈ ਜਾਤੀ ਆ ਮੈਂ ਜਾਤੀ ਲੜਾਈ ਲੜਨ ਵਾਲਿਆਂ ਚੋਂ ਨਹੀਂ ਪੰਜਾਬ ਗੱਲ ਪੰਜਾਬ ਦੀ ਐ ਤੂੰ ਸੁਣ ਕੇ ਨਹੀਂ ਰਾਜੀ ਵਾਅਦੇ ਕਿਹੜੇ ਕੀਤੇ ਸਨ ਤੁਹਾਡੇ ਚ ਤਾਂ ਹੁਣ ਸਦਾਮ ਹੁਸੈਨ ਗਦਾਫੀ ਵਰਗਾ ਰੂਪ ਆਇਆ ਹੋਇਆ ਜੇ ਕੋਈ ਗੱਲ ਕਹਿ ਦੇਵੇ ਤੇ ਲੋਕਤੰਤਰ ਚ ਤਾਂ ਡਿਬੇਟ ਡਿਸੈਂਟ ਇਹ ਮਤਲਬ ਉਹਦੀਆਂ ਬੇਸਿਕ ਜ਼ਰੂਰਤਾਂ ਲੈ ਕੇ ਭਾਈ ਆਪ ਦੀ ਗੱਲ ਰੱਖੋ ਸਰਕਾਰ ਸੁਣੇ ਤੇ ਜਾਗੇ ਮਗਰ ਇੱਥੇ ਤਾਂ ਜੇ ਕੋ ਉਡਾਣਾਂ ਨੂੰ ਉੱਡਣ ਨੂੰ ਪੈਂਦੀ ਇਸ ਲਈ ਇਹ ਲੜਾਈ ਪੰਜਾਬ ਦੇ ਭਲੇ ਦੀ ਆ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ ਦਿੱਲੀ ਤੋਂ ਬਹਿ ਕੇ ਲੋਕ ਨਹੀਂ ਕਰਨਗੇ ਔਰ ਮੈਂ ਸਭ ਨੂੰ ਅਪੀਲ ਕਰਦਾ ਕਿ ਭਾਈ ਪਰਚਿਆਂ ਤੋਂ ਨਾ ਡਰੋ ਜਿੱਤ ਸੱਚ ਦੀ ਹੋਣੀ ਮੇਰੇ ਇਥੇ ਪਹੰਚਾ ਡਰਗ ਦਾ ਪਰਚਾ ਬਣਾਇਆ ਅੱਜ 5 ਸਾਲ ਪੂਰੇ ਹੋ ਗਏ ਆ ਜੀ 5 ਸਾਲ 6 ਮਹੀਨੇ ਚ ਚਲਾਨ ਦੇਣਾ ਪੈਂਦਾ ਪੰਜਾਂ ਸਾਲਾਂ ਚ ਨਹੀਂ ਪੇਸ਼ ਹੋ ਸਕੇ ਫੇਰਾ ਹੁਣ ਹੋਰ ਕੁਝ ਨਹੀਂ ਜਦ ਸਾਰੇ ਕੇਸ ਹਰ ਗਏ ਤੇ ਹੁਣ ਆ ਦੂਜਾ ਬਣਾਤਾ ਗੁਰੂ ਕਿਰਪਾ ਕਰੋ ਹਰਪੰਦਾ ਕਹਿੰਦਾ ਮੈਂ ਸੱਚਾ ਮੈਂ ਉਸ ਵੇਲੇ ਵੀ ਕਿਹਾ ਸੀਗਾ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅੱਜ ਵੀ ਤੁਹਾਨੂੰ ਕਹਿੰਨਾ ਸਿਰਫ ਇਸ ਲਈ ਸੱਜਾ ਮਿਲਦੀ ਐ ਕਿ ਭਾਈ ਮੂੰਹ ਦਾ ਕੋਨਾ ਔਰ ਜੇਲ੍ਹ 'ਚ ਰਹਿੰਦਿਆਂ ਇਹ ਸੀਗਾ ਕਿ ਮਜੀਠੀਏ ਨੂੰ ਕਿਸੇ ਨੂੰ ਮਿਲਣ ਨਾਲ ਕੋਈ ਹਵਾਲਾਤੀ ਅੰਦਰ ਹੁੰਦਾ ਨਾ ਜੀ ਕਹਿੰਦੀ ਉਹਦੇ ਕਾਨੂੰਨ ਉਹਨੂੰ ਕੁਝ ਅਧਿਕਾਰ ਦਿੰਦਾ ਕਿ ਤੁਸੀਂ ਆਪਦੇ ਵਕੀਲ ਨੂੰ ਮਿਲ ਸਕਦੇ ਹੋ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੁਸੀਂ ਆਪਦੇ ਪਰਿਵਾਰ ਤੇ ਜੀਆ ਨੂੰ ਮਿਲ ਸਕਦੇ ਹੋ ਤੁਸੀਂ ਆਪਦੇ ਜਾਨ ਪਛਾਨ ਵਾਲੇ ਲੋਕਾਂ ਨੂੰ ਮਿਲ ਸਕਦੇ ਹੋ ਮੈਨੂੰ ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਸੀ ਸਿਰਫ ਇਹ ਅਚਲਈ ਕਿ ਇਹਨੂੰ ਮਾਨਸਿਕ ਤੌਰ ਤੇ ਤੋੜ ਦੇਣਾ ਕਿ ਬਾਹਰ ਆ ਕੇ ਮੈਨੂੰ ਸਵਾਲ ਕਰਨ ਜੋਗਾ ਨਾ ਰਵੋ ਮਗਰ ਮੈਨੂੰ ਉਹ ਟਾਸਰਾ ਕਿਹਦਾ ਸੀ ਉਸ ਮਾਲਕ ਔਰ ਉਸ ਮਾਲਕ ਨੇ ਦਾਸ ਤੇ ਇੰਨੀ ਕਿਰਪਾ ਕੀਤੀ ਆ ਮੈਨੂੰ ਤਾਂ ਮੋਜ ਲੱਗ ਗਈ ਜੀ ਮੇਰਾ ਨਿੰਦਨੇਮ ਥੋੜਾ ਘਟਿਆ ਸੀ ਉੱਥੇ ਵਿਹਲਾ ਬੰਦਾ ਤੇ ਮੈਨੂੰ ਗੁਰੂ ਸਾਹਿਬ ਨੇ ਮੌਕਾ ਦਿੱਤਾ ਮੈਂ ਕਿਤੇ 2:30 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਧਰਸ਼ ਕਰਦੇ ਸੀ ਮੈਨੂੰ ਜਗਾ ਲਿੱਤੇ ਸੀ ਮੈਂ 4:30 ਵਜੇ ਤੱਕ ਆਪ ਦਾ ਨਿਤਨੇਮ ਕਰ ਲੈਂਦਾ ਸੀਗਾ ਫੇਰ ਜਿਹੜੇ ਕਰੀ ਜਾਂਦਾ ਸੀਗਾ ਤੇ ਮੈਂ ਤਾਂ ਦਿਨੋਂ ਬੇਤਨਵਾਦ ਕਰਦਾ ਸੀ ਬਾਪ ਮਾਂ ਠੋਕਿਆ ਤਾਂ ਮੈਨੂੰ ਆਪ ਦੇ ਬੜੇ ਤਰੀਕੇ ਨਾਲ ਸੀ ਮਗਰ ਮੇਰੇ ਤੇ ਠੀਕ ਕਿਰਪਾ ਹੋਈ ਕਿ ਗੁਰੂ ਸਾਹਿਬ ਨੇ ਮੈਨੂੰ ਉਹ ਬਲ ਬਖਸ਼ਿਆ ਕਿ ਮੈਂ ਬਾਹਰ ਆ ਕੇ ਇੱਕੋ ਅਜੰਡੇ ਨਾਲ ਚੱਲਿਆ ਕਿ ਪੰਜਾਬ ਦੇ ਕਿਸਾਨੀ ਦੀ ਪੰਜਾਬ ਦੇ ਨੌਜਵਾਨੀ ਦੀ ਪੰਜਾਬ ਦੇ ਦਲਤਪਰਾ ਦੀ ਪੰਜਾਬ ਦੇ ਮਜ਼ਦੂਰ ਦੀ ਅੱਜ ਪੰਜਾਬ ਦੇ ਜੇ ਲਾਰਡ ਆਰਡਰ ਤੇ ਜੋ ਹਾਲਾਤ ਨੇ ਅੱਜ ਪੰਜਾਬ ਪਹਿਲਾ ਹੋਣਾ ਚਾਹੀਦਾ ਤੇ ਬਾਕੀਆਂ ਗੱਲਾਂ ਬਾਕੀ ਹੋਣੀਆਂ ਸੋਨਿਆ ਆਪ ਜੀ ਆਵਾਜ਼ ਤਾਂ ਬਾਅਦ ਪੈ ਕੇ ਤੁਹਾਡੇ ਨਾਲ ਵਿਚਾਰਾ ਕਰਾਂਗੇ ਸਾਧ ਸੰਗਤ ਜੀ ਮੈਂ ਫੇਰ ਕਹਿ ਦਿਆਂ ਕਿ ਨਿਮਾਣਾ ਨਾਜੀਦ ਇਨਸਾਨ ਨਾ ਮੇਰੀ ਕੋਈ ਹੈਸੀਅਤ ਨਾ ਮੇਰੇ ਕੋਈ ਔਕਾਤ ਕਿ ਤੁਹਾਡਾ ਪਿਆਰ ਔਰ ਗੁਰੂ ਸਾਹਿਬ ਦੀ ਕਿਰਪਾ ਔਰ ਸੰਤਾ ਬਾਪ ਔਰ ਚਾਦੀ ਮੇਰੇ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਔਰ ਤੁਹਾਡੀ ਸਾਧ ਸੰਗਤ ਜੀ ਰੱਬ ਤੁਹਾਡੇ ਵਿੱਚ ਵਸਦਾ ਜਿੰਨੀ ਆ ਅਰਦਾਸਾਂ ਬੇਨਤੀਆਂ ਤੁਸੀਂ ਮੇਰੇ ਨਾਮ ਵਾਸਤੇ ਕੀਤੀਆਂ ਨਹੀਂ ਤਾਂ ਇਹਦਾ ਸਮਝ ਲਿਓ ਸਰਕਾਰ ਨਾਲ ਇਕੱਲਾ ਜੀ ਵੀ ਲੜ ਸਕਦਾ ਉਹ ਕਾਮਯਾਬਦਦ ਹੁੰਦਾ ਜਦ ਉਹਦੇ ਨਾਲ ਤੁਸੀਂ ਹੋ ਔਰ ਇਹੀ ਕਾਰਨ ਹੈ ਮੈਂ ਇਕੱਲਾ ਸੀ ਜੀ ਸਰਕਾਰ ਦੀ ਸਾਰੀ ਪੁਲਿਸ ਇੱਕ ਪਾਸੇ ਵਕੀਲ ਕਰੋੜਾਂ ਦੇ ਵਕੀਲ ਕੀਤੇ ਜਾਂਦੇ ਸਨ ਕਿ ਮਜੀਠੀਏ ਨੂੰ ਕੋਈ ਜ਼ਮਾਨਤ ਨਾ ਮਿਲ ਜੇ ਮੇਰੇ ਤੇ ਪੰਜ ਪਰਚੇ ਹੋਰ ਬਣਾ ਕੇ ਰੱਖੇ ਇਸ ਲਈ ਮੈਨੂੰ ਪਤਾ ਨਹੀਂ ਕਿੰਨੇ ਮਿੰਟਾਂ ਦਾ ਗਾਹ ਕਾਂ ਬਾਰਦਾ ਮਗਰ ਮੈਂ ਵੀ ਹੈ ਕਿ ਮੈਂ ਮਿੰਟ ਛੱਡਣਾ ਇੱਕ ਵੀ ਨਹੀਂ ਇਹ ਜਿਹੜੀ ਚੱਕਲੋ ਚੱਕਲੋ ਕਰਨੀ ਹੈ ਭਾਈ ਤਾਲੀਆਂ ਆਵਾਜ਼ ਰਹੀ ਦਿਨ ਤੱਕ ਜਦ ਸੁਣੀ ਜਾਊਗੀ ਨਾ ਔਰ ਜਿੰਦ ਤੱਕ ਸੁਣੀ ਜਾਊਗੀ ਉਦੋਂ ਪੰਜਾਬ ਵੀ ਸੁਣੀ ਜਾਵੇ ਉਦੋਂ ਮਜੀਤੀਏ ਦੀ ਨਾ ਸੁਣੀ ਜਾਵੇ ਇਹ ਮੇਰੀ ਅਰਦਾਸ ਹੈ ਇਸ ਲਈ ਪੰਜਾਬ ਦੇ ਫੈਸਲਿਆਂ ਵਾਸਤੇ ਪੰਜਾਬ ਦੀ ਧਰਤੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਰਕੇਸ ਧਰਤੀ ਹੈ ਜਿੱਥੇ ਚੀਜ਼ਾਂ ਦਾ ਖੂਨ ਦੁਨਿਆ ਉਹ ਕਰੇ ਨਾ ਕਿ ਦਿੱਲੀ ਚ ਬੈਠੇ ਕੋਈ ਇੱਕ ਨਿਖਾ ਜਾਂ ਬੌਧੀ ਨੇ ਸਾਰਿਆਂ ਨੂੰ ਕਦੀ ਗੇੜ ਪਾਇਆ ਵੇਖੋ ਅੱਜ ਮੈਂ ਹਰਾਨ ਹੋ ਗਿਆ ਜਿਸ ਜ਼ਮੀਨ ਜਿਹੜੀ ਐਸ.ਵੀ.ਆਰ ਦੀਆਂ ਜ਼ਮੀਨਾਂ ਮੈਂ ਆਪ ਪੂਰੀ ਮੋਰਚੇ ਤੇ ਬਾਦਲ ਸਾਹਿਬ ਦੇ ਹੁਕਮ ਤੇ ਵਾਪਸ ਕਰਕੇ ਆਇਆ ਸੀਗਾ ਉਹਦੇ ਮਾਲਕਾਂ ਦਾ ਹੱਕ ਲੋਕਾਂ ਨੂੰ ਦੇ ਕੇ ਆਇਆ ਸੀ ਅੱਜ ਵਾਟਰ ਕਮਿਸ਼ਨ ਆ ਰਿਹਾ ਹੈ ਇੱਥੇ ਵੇਖਣ ਵਾਸਤੇ ਕਿ ਕੀ ਪਾਣੀ ਦੇ ਸਕਦੇ ਕੀ ਹੈ ਕੋਈ ਲੋਡ ਕੁਆਟਰ ਕਮਿਸ਼ਨ ਦੀ ਆਉਣ ਦੀ ਪਾਣੀ ਤਾਂ ਅੱਗੇ ਨਹੀਂ ਹਜ਼ਾਰਾਂ ਸਟੂਡੀਓ ਹੋ ਗਿਆ ਤੇ ਮਗਰ ਲੋਕਾਂ ਨੂੰ ਮੁਰਤ ਕਰਾਇਆ ਜਾ ਰਿਹਾ ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਮੈਂ ਅੱਗੇ ਪਹੁੰਚਣਾ ਜੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਤੁਹਾਡਾ ਸਭ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਲੜਾਈ ਜਿੱਤੀ ਜਾਣੀ ਨਹੀਂ ਤੇ ਲੜਾਈ ਜਿੱਤਣਾ ਕੋਈ ਸੌਖਾ ਕੰਮ ਨਹੀਂ ਆ ਸਰਕਾਰਾਂ ਨਾਲ ਲੜਨਾ ਕੋਈ ਸੌਖਾ ਨਹੀਂ ਆ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਬਲ ਬਖਸ਼ਣ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ